ਲਓ ਵੀ ਸੱਜਣੋ, ਆ ਗਿਆ ਇੱਕ ਵਾਰ ਫੇਰ ਤੋਂ ਬਹੁਤ ਹੀ ਘੈਂਟ ਜਿਹੀ ਵੀਡੀਓ ਲੈ ਕੇ। ਵੀਡੀਓ ਬਹੁਤ ਘੈਂਟ ਤੇ ਫਨੀ ਹੋਣ ਵਾਲੀ ਆ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਯਾਰਾਂ ਮਿੱਤਰਾਂ 'ਚ। ਤੇ ਬਿਨਾਂ ਟਾਈਮ ਖਰਾਬ ਕੀਤੇ ਸ਼ੁਰੂ ਕਰਦੇ ਹਾਂ ਵੀਡੀਓ ਨੂੰ।
ਮਾਂ ਨੀ ਮਾਂ, ਮੈਨੂੰ ਦੇ ਦਿਲਾਸੇ, ਕਹਿ ਉਹਨੂੰ ਮੇਰੇ ਮੋੜ ਦੇ ਹਾਸੇ।
ਸਾਰੀ ਰਾਤ ਬੁੰਡ ਤੂੰ ਮਰਵਾਈ ਆ ਤੇ ਦਲਾਸੇ ਹੁਣ ਮਾਂ ਕੋਲੋਂ ਭਾਲਦਾ।
ਕੀ ਕਰਾਂ ਮੈਨੂੰ ਦੱਸ ਨੀ ਮਾਏ, ਬੁੱਕਲ ਦੇ ਵਿੱਚ।
ਤੇਰੀ ਕੌਣ ਲੈ ਕੇ ਮੁੱਕਰ ਗਿਆ? ਰੋ ਨਾ ਹੁਣ, ਤੇਲ ਲਾ ਲਾ ਗਰਮ ਕਰਕੇ।
ਰੱਖ ਨੀ ਮਾਏ, ਚੱਲਦਾ ਮਾਂ ਕਿਉਂ ਬਸ ਨਹੀਂ ਹੁੰਦਾ, ਕਿਉਂ?
ਜਦੋਂ ਤੇਲ ਨਹੀਂ ਲਾਉਣਾ, ਇਹੀ ਹਾਲ ਹੋਣਾ।
ਸਾਡੇ ਕੁਝ ਹੱਥ ਨਹੀਂ ਹੁੰਦਾ, ਸੁਪਨਾ ਮਾਂ ਸੁਪਨਾ ਹੀ ਹੁੰਦਾ।
ਕੁੜੀ ਵਿਧਵਾ ਹੋ ਗਈ ਲੱਗਦਾ।
ये कौन है? मैंने इसे कहीं देखा है।
यही तो बादशाह है।
वादों से अपने मुकरता नहीं, मरने
ਬਾਦਸ਼ਾਹ ਨਹੀਂ, ਸ਼ਕਤੀ ਕਪੂਰ ਦਾ ਮੂੰਹ ਤਾਂ ਏ।
से मैं कभी डरता नहीं।
ਅੱਖਾਂ ਤਾਂ ਦੇਖ ਸਾਲੇ ਦੀਆਂ ਭੂੰਡ ਦੇ ਟਟਿਆਂ ਵਰਗੀਆਂ।
ये कौन है? मैंने इसे कहीं देखा है।
यही तो बादशाह है।
वादों से अपने मुकरता नहीं, मर
ਸਾਲਾ ਲਾਲ ਤਾਂ ਐ ਹੋਇਆ ਜਿਵੇਂ ਕਿਸੇ ਇੱਕ ਨੇ ਇਹਦੀ ਬੁੰਡ 'ਚ ਤੇ ਇੱਕ ਨੇ ਇਹਦੇ ਮੂੰਹ 'ਚ ਲੁੱਲ ਪਾਇਆ ਹੋਵੇ।
ਅੱਖੀਆਂ ਬਲੌਰੀ ਜੱਟਾ ਮਾਰਦੀ ਆ ਦੱਬ ਕੇ, ਮੈਂ ਸੱਟ ਦਿੱਤੇ ਚਿੰਗਮ ਦੇ ਵਾਂਗ ਕਿੰਨੇ ਚੱਬ ਕੇ ਵੇ ਤੱਕ।
ਲੱਗਦਾ ਨਾਲ ਦਾ ਸੁੱਤਾ ਉੱਠਿਆ, ਇਹਦਾ ਮੂੰਹ ਤਾਂ ਧਵਾ ਦੇਣਾ ਸੀ। ਨਵਾਂ ਸੰਦ ਲੱਭ ਲਿਆ ਬੀਬੀ ਨੇ।
ਅੱਖੀਆਂ ਬਲੌਰੀ ਜੱਟਾ ਮਾਰਦੀ ਆ ਦੱਬ ਕੇ, ਮੈਂ ਸੱਟ ਦਿੱਤੇ ਚਿੰਗਮ ਦੇ ਵਾਂਗ ਕਿੰਨੇ ਚੱਬ ਕੇ ਵੇ ਤੱਕ।
ਸਰਕਾਰੀ ਤਵੀਆਂ ਵਾਂਗੂ ਹਰ ਕੋਈ ਗੁੱਲਾ ਪਾ ਕੇ ਲੈ ਜਾਂਦਾ ਇਹਦੇ ਵੀ।
ਕਿਸ ਕਲਰ ਦਾ ਕੱਛਾ ਪਾਇਆ ਤੁਸੀਂ? ਦੱਸ ਦੋ ਨਾ।
ਜਿਹੜੇ ਕਲਰ ਦੀ ਤੇਰੇ ਚੱਡੀ ਪਾਈ ਹੋਈ ਐ।
ਕਾਲੇ ਰੰਗ ਦਾ ਪਾਇਆ ਨਾ, ਸਾਫ਼ ਪਤਾ ਲੱਗ ਰਿਹਾ।
ਮੇਰੇ ਕੋਲੇ ਸਾਰੇ ਕੱਛੇ ਕਾਲੇ ਹੀ ਆ।
ਕਿਸ ਕਲਰ ਦਾ ਕੱਛਾ ਪਾਇਆ ਤੁਸੀਂ? ਦੱਸ ਦੋ ਨਾ।
ਤੂੰ ਆਪਣੀ ਮੋਮੇਦਾਨੀ ਦਾ ਦੱਸ ਪਹਿਲਾਂ।
ਕਾਲੇ ਰੰਗ ਦਾ ਪਾਇਆ ਨਾ, ਸਾਫ਼ ਪਤਾ ਲੱਗ ਰਿਹਾ।
ਕੱਛੇ 'ਚ ਲੰਨ ਵੀ ਕਾਲਾ ਹੀ ਆ।
ਵਿੱਚ ਨੈਸ਼ਨਲ ਬਾਡੀ ਬਿਲਡਰ ਇਹ ਆ ਬਸੰਤ ਸਿੰਘ, ਰਾਣੇ ਪੰਜ ਦਾ ਪੁੱਤ, ਸਰੀਰ ਵਧੀਆ ਲੱਗ।
ਕੱਪੜੇ ਪਾ ਲਾ ਭਰਾਵਾ, ਬੀਬੀ ਪਿੱਛੇ ਲੱਗ ਕੇ ਨਮੂਨੀਆ ਨਾ ਕਰਾ ਲਈਂ।
ਬਾਅਦ ਇੱਕ ਵਾਰੀ ਤਾੜੀ ਮਾਰ ਦਿਓ। ਸਰੀਰ ਵੇਖ ਕੇ ਪਤਾ ਲੱਗ ਜਾਂਦਾ ਹੈ, ਬੰਦਾ ਸੂਟਾਂ ਲਾਉਂਦਾ ਹੈ ਜਾਂ
ਦੇਖੀਂ ਕਿਤੇ ਕੜੱਲ ਨਾ ਪੈ ਜੇ ਫੌਜੀਆ।
ਨੈਸ਼ਨਲ ਬਾਡੀ ਬਿਲਡਰ ਇਹ ਆ ਬਸੰਤ ਸਿੰਘ, ਰਾਣੇ ਪੰਜ ਦਾ ਪੁੱਤ, ਸਰੀਰ ਵਧੀਆ ਲੱਗ।
ਦੇਖੀਂ ਬੀਬਾ, ਕਾਂ ਨਾ ਲੈ ਜੇ ਚੁੱਕ ਕੇ ਇਹਨੂੰ।
ਵਿੱਚ ਸਿਆਲੀ ਸਾਹਿਬਾ ਜਦੋਂ ਜਵਾਨ ਹੋਈ।
ਤਾਨਾ ਬਾੜ ਪੱਕੀ ਤੇ
ਆਹ ਦੇਖ ਲਓ ਨਕਲੀ ਚਿੱਤੜਾਂ ਵਾਲੀ ਸਾਹਿਬਾ।
ਮਿਰਜ਼ਾ ਚੜ੍ਹਦਾ ਏ, ਓਏ ਜਿੰਨਾ ਕੁੜੀਏ ਤੂੰ ਮੁੰਡੇ ਤੇ ਮਰਦੀ ਏ।
ਜਿਹੜੀ ਚੀਜ਼ ਦਾ ਤੂੰ ਮਾਣ ਕਰਦੀ ਏ, ਉਹ ਅਸੀਂ ਮੋਟਰ ਤੇ ਬਹੁਤ ਵਜਾਈ ਏ ਬੀਬਾ।
ਉਹ ਤੋਂ ਜ਼ਿਆਦਾ ਮੁੰਡਾ ਤੇਰੇ ਤੇ ਮਰਦਾ
ਦੱਸੀਂ ਮਾਂ ਮੈਨੂੰ ਕਿਹੜਾ।
ਜਿੰਨਾ ਕੁੜੀਏ ਤੂੰ ਲੁੱਲੇ ਤੇ ਚੜ੍ਹਦੀ ਏ, ਉਹ ਤੋਂ ਜ਼ਿਆਦਾ ਲੁੱਲਾ ਤੇਰੇ ਤੇ ਚੜ੍ਹਦਾ ਏ।
ਮੇਰੀ ਤੋਰ ਦਾ ਵੇ ਰੌਲਾ ਤੇਰੇ ਜ਼ੋਰ ਦਾ ਤੇ ਜ਼ੋਰ ਪੂਰਾ ਟੌਰ ਦਾ।
ਕੀ ਗੱਲ, ਚਲੂਣੇ ਲੜਦੇ ਆ? ਕਰੋੜ ਵਾਲਿਓ, ਮੂੰਹ ਤੇ ਦਿਖਾਓ ਜਰਾ ਕੁ। ਹਟ ਜਾ, ਹਟ ਜਾ, ਕਪੱਤ ਵਾਲੀ ਪੜਵਾ ਕੇ ਹੀ ਹਟੇਂਗਾ।
ਹੈਲੋ ਗਾਇਸ, ਗਾਇਸ ਦੇਖੋ, ਮੈਂ ਨਾ ਆਪਣੇ ਪਾਪ ਧੋਣ ਆਈ ਆਂ। ਅੱਜ ਤੱਕ ਦੇ ਜਿੰਨੇ ਪਾਪ ਹੋਏ ਆ, ਮੈਂ ਕਿਹਾ ਚੱਲ ਮੈਂ
ਪਾਪ ਤਾਂ ਭੈਣ ਮਰਾ ਗਿਆ, ਬੁੰਡ ਟਿਕਾ ਕੇ ਧੋ ਲਈਂ।
ਧੋ ਲੈਨੀ ਆਂ, ਫਿਰ ਕੱਲ੍ਹ ਤੋਂ ਹੁਣ ਮੈਂ ਨਵੇਂ ਸ਼ੁਰੂ ਕਰਾਂਗੀ। ਇਸ ਕਰਕੇ ਨਾ ਮੈਂ ਇਸ਼ਨਾਨ ਕਰਨ ਲੱਗੀ ਆਂ, ਹਰਿਦੁਆਰ ਆਈ ਆਂ। ਠੀਕ ਆ, ਮੈਂ ਕਿਹਾ ਮੇਰੇ
ਬੁੰਡ ਦੇਣ ਤੋਂ ਬਾਅਦ ਕੌਣ ਪਾਪ ਧੋਂਦਾ ਹੁੰਦਾ?
ਪਾਪ ਧੁੱਪ ਜਾਣ ਜਿੰਨੇ ਵੀ ਹੋਏ ਹੋਏ ਆ, ਕਿਉਂਕਿ ਮੈਂ ਪਾਪ ਬਹੁਤ ਕੀਤੇ ਆ ਗਾਇਸ, ਠੀਕ ਹੈ। ਇਸ
ਤੂੰ ਪਾਪ ਨਹੀਂ, ਆਪਣੀ ਬੁੰਡ ਧੋ ਪਹਿਲਾਂ।
ਹਾਏ ਜਦੋਂ ਮੈਂ ਮੱਖਣ ਨਾ ਦਿੱਤਾ, ਹੋਏ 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 ਹੋਏ, ਹਾਏ ਜਦ
ਗੋਪੇ ਨਹੀਂ, ਇਹ ਤਾਂ ਸਾਲੇ ਟੋਪੇ ਆ।
ਜਦੋਂ ਮੈਂ ਮੱਖਣ ਨਾ ਦਿੱਤਾ, ਮੇਰਾ ਪੁੱਟ ਕੇ ਪਰਾਂਦਾ ਲੈ ਗਿਆ।
ਮਾਮੇ ਕੰਛ ਨੂੰ ਫੋਨ ਲਾ ਕੇ ਬੁਲਾਓ, ਇਹਨਾਂ ਦੀ ਕੱਲੇ ਕੱਲੇ ਦੀ ਬੁੰਡ ਮਾਰੇ।
ਚਾਟੀ ਚੋਂ ਮਧਾਣੀ ਲੈ ਗਿਆ।
ਲੈ ਜਾਣ ਦੋ, ਤੁਸੀਂ ਮਧਾਣੀ ਬੁੰਡ ਚ ਲੈਣੀ ਆ। ਭੈਣ ਚੋ, ਪਹਿਲਾਂ ਇਹਨਾਂ ਦੇ ਪਿਛਵਾੜੇ ਚ ਦੋ ਵੱਡੇ ਵੱਡੇ ਮਧਾਣੇ।
ਤੇਰੇ ਵੱਲ ਵੇਖੂ ਕਿਹੜਾ ਅੱਖ ਕੱਢ ਵੇਖੂ, ਜਿਹੜਾ ਕੱਢ ਦੂੰ ਮੈਂ ਡੇਲਾ ਉਹਦੀ ਅੱਖ ਦਾ।
ਆਹ ਦੇਖ ਲਓ ਗੁਲਾਬ ਸਿੱਧੂ ਦਾ ਖੱਬਾ ਟੱਟਾ।
ਤੇਰੀ ਤੱਕਣੀ ਦਾ ਫੈਨ ਮੁੰਡਾ, ਸੱਚੀ ਲਾਲਟੈਨ ਮੁੰਡਾ, ਬੈਲੀਆਂ ਦਾ ਟੋਲਾ ਨਾਲ ਰੱਖਦਾ।
ਆਹੀ ਉਂਗਲ ਮਰੋੜ ਕੇ ਕੁੜੀ ਦੀ ਬੁੰਡ 'ਚ ਦੇ ਦੇ, ਉਹਨੂੰ ਲੋੜ ਵਾ।
ਤੇਰੇ ਵੱਲ ਵੇਖੂ ਕਿਹੜਾ ਅੱਖ ਕੱਢ ਵੇਖੂ, ਜਿਹੜਾ ਕੱਢ ਦੂੰ ਮੈਂ ਡੇਲਾ ਉਹਦੀ ਅੱਖ।
ਸਾਲਿਆ, ਡੇਲਾ ਤਾਂ ਤੇਰਾ ਵੀ ਨਿਕਲਿਆ ਲੱਗਦਾ।